ਜੀ ਕੱਲ ਅ ਮੈਡੀ ਗੁਪਿੰਦਰ ਚੌੜਾ ਬਾਜ਼ਾਰ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਸੀ ਇੱਕ ਵਿਅਕਤੀ ਜਿਸ ਦਾ ਨਾਮ 파ਰਕੁਸ਼ਨ ਆਸ਼ੀ 파ਰਕੁਸ਼ਨ ਜੋਸ਼ੀ ਦੇ ਉਹ ਆਪਣੇ ਜਿਹੜੇ ਦੋ ਸਾਥੀਆਂ ਦੇ ਨਾਲ ਟ੍ਰਾਫਿਕ ਕਾਂਸਟ ਇਨ ਸਕੂਟੀਪੇ ਤੇ ਇਹ ਦੋ ਭਰਾ ਨੇ ਸੰਦੀਪ ਸਿੰਘ ਤੇ ਰਮਨਦੀਪ ਸਿੰਘ ਇਹਨਾਂ ਦੇ ਉੱਤੇ ਉਸਨੇ ਫਾਇਰਿੰਗ ਕੀਤੀ ਤੇ ਜਿਹੜਾ ਇਸ ਕੇਸ ਦਾ ਐਕਚੁਅਲੀ ਕੋਚੜ ਹੈ ਉਹ ਇਹ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਪੈਸੇ ਦਾ 20000 ਦਾ ਲੈਂਡਨ ਸੀਗਾ ਤੇ ਪਹਿਲਾਂ ਵੀ ਇਹ ਇਸ ਫਰਮ ਨੂੰ ਦਿਲੇ ਮੈਂ ਕਿ ਮਿਲੇ ਸੀਗੇ ਲੇਕਿਨ ਕੱਲ ਉਹਨੇ ਉੱਥੇ ਫਾਇਰਿੰਗ ਕੀਤੀ ਫਾਇਰਿੰਗ ਦੇ ਇਨਸੀਡੈਂਟ ਤੋਂ ਬਾਅਦ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਆਈ ਤਾਂ ਜਿਹੜੀ ਡੀਐਸਪੀ ਦੀ ਤੇ ਡੀਐਸਪੀ ਅਮਰੋਦੀ ਜਿਹੜੀਆਂ ਟੀਮਸ ਸੀ ਜਾਂ ਮੌਕੇ ਤੇ ਪਹੁੰਚੀਆਂ ਆ ਤਵਕਦ ਦੇ 1 ਘੰਟੇ ਦੇ ਅੰਦਰ ਅੰਦਰ ਵਾਦਾ ਟ੍ਰੇਸ ਕੀਤੀ ਗਈ ਤੇ ਜਿਹੜਾ ਪ੍ਰਾਈਮ ਮਕਸ਼ੂਦ ਹੈ ਉਸਨੇ ਗੋਲੀ ਚਲਾਈ ਸੀ ਪਾਰਕੂ ਸਿੰਦੋਸ਼ੀ ਸਮੇਤ ਵੈਪਨ ਅਰੈਸਟ ਕੀਤਾ ਗਿਆ ਜਿਹੜੇ ਬਾਕੀ ਦੋ ਉਸ ਦੇ ਸਾਥੀ ਭੱਜੇ ਹੋਏ ਨੇ ਉਹਨਾਂ ਨੂੰ ਜਲਦੀ ਫੜਿਆ ਜਾਏਗਾ ਨਾਲ ਹੀ ਮੈਂ ਦੱਸਣਾ ਚਾਹੁੰਗੀ ਕਿ ਜੋ ਇਹ ਰੈਥ ਵੈਪਨ ਯੂਜ਼ ਹੋਇਆ ਹੈ ਇਹਦੀ ਵੀ ਪੈਪਰ ਲਿੰਕ ਦੇ ਵਿੱਚ ਗੁੰਝਾਈ ਦੇ ਵਿੱਚ ਪੁਸ਼ਟੀ ਕੀਤੀ ਜਾਏਗੀ ਤੇ ਉਹਨਾਂ ਨੂੰ ਵੀ ਮੰਗ ਕਰਕੇ ਅਰੈਸਟ ਕਰੇਗਾ ਤੇ ਲੱਭ ਕੋਈ ਮਾਮਲੇ ਦੱਸਣ ਨੂੰ ਅ ਇਹਨਾਂ ਦੀ ਜਿਹੜੇ ਅਕਿਊਜ਼ ਨੇ ਤੇ ਜਿਹੜੇ ਮਦਈ ਨੇ ਜੀ ਉਹਨਾਂ ਦੀ ਪੂਰੀ ਕ੍ਰਿਮਿਨਲ ਇਨਵੈਸਟੀਗੇਸ਼ਨ ਚੈੱਕ ਕੀਤੀ ਜਾ ਰਹੀ ਹੈ ਇਸ ਕੇਸ ਦੇ ਵਿੱਚ ਜਿਹੜੇ ਜਿੰਨਾਂ ਤੇ ਫਾਇਰਿੰਗ ਹੋਈ ਹੈ ਉਹਨਾਂ ਤੇ ਕੁਝ ਅੱਜੇ ਕੱਲਾਂ ਗਲਤ ਸੀ ਕਿਰੇ ਕੀ ਇਸ ਕੇਸ ਦੇ ਵਿੱਚ ਮਦਈ ਨੇ ਤੇ ਜਿਹੜਾ ਅਕਿਊਜ਼ ਹੈ ਤੇ ਜਿਹੜੇ ਉਹਦੇ ਸਾਥੀ ਨੇ ਉਹਨਾਂ ਦੀ ਜਿਹੜੀ ਪੂਰੀ ਕ੍ਰਿਮਿਨਲ ਇਨਵੈਸਟੀਗੇਸ਼ਨ ਹੈ ਉਹਦੇ ਬਾਰੇ ਇਨਵੈਸਟੀਗੇਸ਼ਨ ਡੈਟ ਪਰ ਜਿਹੜਾ ਰਿਕਵਰਰ ਹੈ ਜੂਰਾ ਲਾਈਸੈਂਸ ਸੀ ਹੈ ਰੋਕ ਨਹੀਂ ਜੀ ਇਲੀਜੀਟ ਕਰਨਾ ਤਾਂ ਨਹੀਂ ਇਹਦੇ ਵਿੱਚ ਆਮ ਤੌਰ ਤੇ ਵੱਡਾ ਜਨਤੀ ਹੈ ਜੀ ਲੱਗੀ ਤਾਂ ਨਹੀਂ ਹਰਸੇ ਨਹੀਂ ਜੀ ਫੋਰਚੂਨੇਟਲੀ ਉਹਨਾਂ ਨੂੰ ਕੋਈ ਬੋਲੀ ਨਹੀਂ ਲੱਗੀ ਜੀ ਕਿ ਤੁਸੀਂ ਰਿਕਵਰੀ ਕੀਤੀ ਹੋ ਜਿਸ ਕੇਸ ਦੇ ਵਿੱਚ ਇੱਕ ਬਕਤੀ ਬਹੁਤ ਡਿਪੋਲਜੀ ਸਾਧ ਜੰਗਾ ਕਾਰਟੂ ਤੇ ਇੱਕ ਹਾਲੀਪੋਟ ਸੀ ਲੱਗਣ